ਅਨਿੱਤਿ ਵਿਤੰ, ਪੈਸਾ ਹਮੇਸ਼ਾ ਰਹਿਣ ਵਾਲਾ ਨਹੀਂ ਹੈਗਾ। ਵਿਤੰ ਦਾ ਮਤਲਬ ਹੈ ਜੀ ਪੈਸਾ, ਮਨੀ, ਜਿਹਦੇ ਮਗਰ ਅੱਜ ਦੀ ਦੌੜ ਲੱਗੀ ਹੋਈ ਹੈ, ਜਿਹਦੇ ਮਗਰ ਅੱਜ ਦੀ ਦੌੜ ਲੱਗੀ ਹੋਈ ਹੈ ਵੀ ਪੈਸਾ ਪੈਸਾ। ਮੈਨੂੰ ਵਿੱਚੋਂ ਭਗਤ ਤਰਲੋਚਨ ਸਾਹਿਬ ਜੀ ਦੇ ਬੋਲ ਯਾਦ ਆ ਗਏ। ਉਹਨਾਂ ਆਪਣੀ ਬਾਣੀ ਵਿੱਚ ਬੜੀ ਪਿਆਰੀ ਗੱਲ ਕਹੀ ਹੈ। ਉਹ ਕਹਿੰਦੇ ਨੇ ਵੀ ਅੰਤ ਕਾਲ ਜੋ ਲక్ష్ਮੀ ਸਿਮਰੈ, ਅੰਤ ਕਾਲ ਜੋ ਲక్ష్ਮੀ ਸਿਮਰੈ। ਅੰਤ ਕਾਲ ਦਾ ਮਤਲਬ ਇਹ ਨਹੀਂ ਵੀ ਬਜ਼ੁਰਗ ਹੋਇਆਂ ਜਾਂ ਬੁਢੇਪੇ ਵਿੱਚ, ਉਹਦੀ ਗੱਲ ਨਹੀਂ ਹੈਗੀ। ਅੰਤ ਕਾਲ ਦਾ ਮਤਲਬ ਇਹ ਜਿਹੜਾ ਮਨੁੱਖਾ ਜਨਮ ਹੈ ਸਾਡਾ, ਇਹਦੇ ਵਿੱਚ ਅੰਤ ਕਾਲ ਜੋ ਲక్ష్ਮੀ ਸਿਮਰੈ, ਜਿਹੜਾ ਬੰਦਾ ਇਸ ਮਨੁੱਖਾ ਜਨਮ ਦੇ ਵਿੱਚ ਲక్ష్ਮੀ, ਲక్ష్ਮੀ ਮਤਲਬ ਪੈਸਾ, ਮਾਇਆ, ਜਿਹੜਾ ਬੰਦਾ ਇਸ ਜਨਮ ਦੇ ਵਿੱਚ ਹਰ ਵੇਲੇ ਪੈਸਾ ਪੈਸਾ ਹੀ ਕਰ ਰਿਹਾ ਹੈ, ਅੰਤ ਕਾਲ ਜੋ ਲక్ష్ਮੀ ਸਿਮਰੈ। ਭਗਤ ਤਰਲੋਚਨ ਸਾਹਿਬ ਜੀ ਕਹਿਣ ਲੱਗੇ, ਐਸੀ ਚਿੰਤਾ, ਇੱਕ ਇਹ ਵੀ ਚਿੰਤਾ ਹੁੰਦੀ ਹੈ ਨਾ ਇਹੋ ਜਿਹੀ ਪੈਸੇ ਦੀ ਚਿੰਤਾ, ਵੀ ਪੈਸਾ ਲੱਗਿਆ ਹੋਇਆ। ਮਾਫ ਕਰਨਾ, ਅੱਜ ਤੇ ਬਜ਼ੁਰਗਾਂ ਦੀ ਸੇਵਾ ਵੀ ਇਸ ਕਰਕੇ ਹੋ ਰਹੀ ਹੈ ਵੀ ਜੇ ਬਜ਼ੁਰਗ ਦੇ ਨਾਂ ਵਧੀਆ ਪ੍ਰਾਪਰਟੀ ਹੈ, ਜੇ ਬਜ਼ੁਰਗ ਦੇ ਕੋਲ ਪੈਸਾ ਹੈ ਤਾਂ ਸੇਵਾ ਹੋ ਰਹੀ ਹੈ। ਜੇ ਬਜ਼ੁਰਗ ਕੋਲ ਪੈਸਾ ਨਾ ਹੋਵੇ ਫਿਰ ਕੌਣ ਸੇਵਾ ਕਰੇਗਾ? ਮਾਫ ਕਰਨਾ, ਇੱਕ ਕੌੜੀ ਸੱਚਾਈ ਹੈ ਜੀ ਸਮਾਜ ਦੀ ਹੈ। ਭਗਤ ਸਾਹਿਬ ਕਹਿੰਦੇ ਵੀ ਐਸੀ ਚਿੰਤਾ ਮਹਿ ਜੇ ਮਰੈ, ਜੇਕਰ ਕੋਈ ਇਹੋ ਜਿਹੀ ਚਿੰਤਾ ਦੇ ਵਿੱਚ ਹੀ ਆਪਣੀ ਜ਼ਿੰਦਗੀ ਕੱਢ ਦੇਵੇ ਵੀ ਪੈਸਾ ਪੈਸਾ, ਹਰ ਵੇਲੇ ਪੈਸਾ। ਆਪ ਜੀਆਂ ਕਿਹਾ ਬਾਣੀ ਅੰਦਰ, ਅੰਤ ਕਾਲ ਜੋ ਲక్ష్ਮੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ। ਉਹ ਕਹਿਣ ਲੱਗੇ ਵੀ ਪਤਾ ਉਹ ਬੰਦਾ ਕਿਹੋ ਜਿਹੀ ਜ਼ਿੰਦਗੀ ਬਤੀਤ ਕਰਦਾ ਪਿਆ, ਪਤਾ ਉਹਦੀ ਲਾਈਫ ਕਿਹੋ ਜਿਹੀ ਹੈ, ਜਿਹੜਾ ਬੰਦਾ ਹਰ ਵੇਲੇ ਪੈਸਾ ਪੈਸਾ ਹੀ ਕਰੀ ਜਾ ਰਿਹਾ ਹੈ, ਉਹਦੀ ਜ਼ਿੰਦਗੀ ਪਤਾ ਕਿਹਦੀ ਨਿਆਈਂ ਹੈ? ਉਹਦੀ ਜ਼ਿੰਦਗੀ ਹੈਗੀ ਆ ਸਰਪ ਜੋਨ। ਉਹਦੀ ਜ਼ਿੰਦਗੀ ਕਿਹੋ ਜਿਹੀ ਹੈ? ਸੱਪ ਦੀ ਜੂਨ ਵਰਗੀ। ਤੁਸੀਂ ਬੜੀ ਵਾਰੀ ਦੇਖਿਆ ਹੋਵੇਗਾ ਟੈਲੀਵਿਜ਼ਨ ਦੇ ਉੱਤੇ ਵੀ ਜਦੋਂ ਪੈਸੇ ਦੀ ਗੱਲ ਆ ਗਈ ਤਾਂ ਉਹਦੇ ਆਲੇ ਦੁਆਲੇ ਨਾ ਸੱਪ ਦਿਖਾ ਲਿਆ ਜਾਂਦਾ ਹੈ, ਸੱਪ ਨੂੰ ਦਿਖਾਇਆ ਜਾਂਦਾ ਕਿਸੇ ਸੰਦੂਕ ਦੇ ਕੋਲ, ਕਿਸੇ ਖਜ਼ਾਨੇ ਦੇ ਕੋਲ, ਹੀਰਿਆਂ ਮੋਤੀਆਂ ਦੇ ਕੋਲ, ਉੱਥੇ ਸੱਪ ਨੂੰ ਦਿਖਾਇਆ ਜਾਂਦਾ ਹੈ। ਇੱਕ ਹਿੰਦੂ ਮਾਈਥੋਲੋਜੀ ਵਿੱਚ ਇਹ ਇੱਕ ਆਮ ਮਨੌਤ ਮੰਨੀ ਗਈ ਹੈ ਵੀ ਜਿਹੜਾ ਸੱਪ ਆ ਉਹ ਪੈਸੇ ਦੇ ਲਾਗੇ ਆਉਂਦਾ ਜੀ, ਆਮ ਇੱਕ ਮਨੌਤ ਹੈ। ਭਗਤ ਤਰਲੋਚਨ ਜੀ ਨੇ ਵੀ ਉਸੇ ਹੀ ਐਗਜ਼ਾਮਪਲ ਨੂੰ ਲਿਆ। ਕਹਿੰਦੇ ਵੀ ਜਿਹੜਾ ਬੰਦਾ ਇਸ ਮਨੁੱਖਾ ਜਨਮ ਦੇ ਵਿੱਚ ਹਰ ਵੇਲੇ ਪੈਸਾ ਲక్ష్ਮੀ ਨੂੰ ਹੀ ਸਿਮਰਦਾ ਰਹਿੰਦਾ, ਉਹਦੀ ਜ਼ਿੰਦਗੀ ਕਿਹੋ ਜਿਹੀ ਹੈ?
ਐਸੀ ਚਿੰਤਾ ਮਹਿ ਜੇ ਮਰੈ ਸਰਪ ਜੌਨ ਵਲ ਵਲ ਉਤਰੈ। ਉਹ ਕਹਿੰਦੇ ਭਾਈ ਉਹਦੀ ਬੰਦੇ ਦੀ ਜੂਨ ਤੇ ਸੱਪ ਦੀ ਜੂਨ ਵਰਗੀ ਹੈ। ਜਿਵੇਂ ਸੱਪ ਦੇ ਨਾਲ ਇਹ ਮਨੌਤ ਜੁੜ ਗਈ ਨਾ ਬਈ ਉਹ ਪੈਸੇ ਦੇ ਮਗਰ ਰਹਿੰਦਾ ਜੇ, ਉਹ ਜਿੱਥੇ ਮਾਇਆ ਹੋਵੇ ਉੱਥੇ ਹੁੰਦਾ ਜੇ, ਉਹਦੀ ਫਿਰ ਜੂਨ ਕਿਹੋ ਜਿਹੀ ਹੈ? ਸੱਪ ਦੀ ਨਿਆਈ ਹੈ, ਸੱਪ ਵਰਗੀ ਜੂਨ ਹੈ ਉਹਦੀ। ਇਹ ਗੱਲ ਬੜੀ ਸਮਝਣ ਵਾਲੀ ਹੈ। ਮੈਂ ਬੇਨਤੀ ਕਰਦਾ ਜਾਵਾਂ ਵਿੱਚੋਂ ਹੀ, ਲక్ష్ਮੀ ਲਕਸ਼ਮੀ ਨੂੰ ਹੀ ਕਿਹਾ ਜਾਂਦਾ ਹੈ, ਜਿਹਨੂੰ ਲਕਸ਼ਮੀ ਪੂਜਾ ਕਹਿ ਦਿੱਤਾ ਜਾਂਦਾ ਹੈ, ਤੇ ਉਸੇ ਲਕਸ਼ਮੀ ਨੂੰ ਕਿਹਾ ਜਾਂਦਾ ਹੈ ਦੀਵਾਲੀ ਆਉਣ ਵਾਲੀ ਹੈ। ਮੈਨੂੰ ਲੱਗਦਾ ਹਫ਼ਤਾ ਕੀ ਰਹਿ ਗਿਆ ਅਜੇ। ਤੇ ਉਸ ਦਿਨ ਲక్ష్ਮੀ ਦੀ ਪੂਜਾ ਵਾਸਤੇ ਆਮ ਜਿਹੜੇ ਸਾਡੇ ਹਿੰਦੂ ਵੀਰ ਭੈਣ ਭਰਾ ਨੇ, ਉਹਨਾਂ ਆਪਣੇ ਦਰਵਾਜ਼ਿਆਂ ਨੂੰ ਚਮਕਾਉਣਾ, ਘਰ ਦੀ ਸਾਫ਼ ਸਫਾਈ, ਦੁਕਾਨਾਂ ਦੀ ਸਾਫ਼ ਸਫਾਈ, ਦਰਵਾਜ਼ਿਆਂ ਦੀ ਸਾਫ਼ ਸਫਾਈ, ਸਾਰਾ ਕੁਝ ਅਸੀਂ ਕਲੀਨ ਕਰਦੇ ਹਾਂ ਵੀ ਲక్ష్ਮੀ is coming ਨਾਓ, ਹੁਣ ਲక్ష్ਮੀ ਆ ਰਹੀ ਹੈ, ਲక్ష్ਮੀ ਜਿਹੜੀ ਹੈ ਉਹ ਆ ਰਹੀ ਹੈ। ਇਹ ਆਮ ਇੱਕ ਵਿਧਾਨ ਬੜੀ ਪਰੰਪਰਾਗਤ ਢੰਗ ਨਾਲ ਕੀਤਾ ਜਾਂਦਾ ਹੈ। ਪਰ ਗੌਰ ਕਰਿਓ, ਐਜ਼ ਅ ਸਿੱਖ ਤੇ ਜਾਂ ਫਿਰ ਐਜ਼ ਅ ਪ੍ਰਚਾਰਕ ਮੈਂ ਬੇਨਤੀ ਕਰਾਂ, ਲక్ష్ਮੀ ਨਾਲ ਤੁਹਾਡਾ ਭਾਈ ਕੋਈ ਲੈਣਾ ਦੇਣਾ ਨਹੀਂ। ਲక్ష్ਮੀ ਹੈ, ਉਹਦਾ ਤੁਹਾਡੇ ਨਾਲ ਤੇ ਕੋਈ ਲੈਣਾ ਦੇਣਾ ਨਹੀਂ। ਆ ਦੇਖੋ ਭਗਤ ਸਾਹਿਬ ਦਾ ਸ਼ਬਦ ਤੁਸੀਂ ਪੜ੍ਹ ਲਿਆ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੌਨ ਉਹ ਵਲ ਵਲ ਉਤਰੈ। ਵੀ ਭਾਈ ਲక్ష్ਮੀ ਨਾਲ ਤੁਹਾਡਾ ਕੋਈ ਲੈਣਾ ਦੇਣਾ ਨਹੀਂ। ਕਮਾਲ ਦੀ ਗੱਲ ਹੈ। ਇੱਕ ਪਾਸੇ ਆਪਾਂ ਇਹ ਪੜ੍ਹੀ ਜਾਣਾ ਵੀ ਮਾਇਆ ਧਾਰੀ ਅਤ ਅੰਨਾ ਬੋਲਾ। ਜਿਹੜਾ ਮਾਇਆ ਧਾਰੀ ਬੰਦਾ ਆ ਉਹ ਕੀ ਹੈ? ਅਤ ਦਾ ਅੰਨਾ। ਮਾਇਆ ਧਾਰੀ ਅਤ ਅੰਨਾ ਬੋਲਾ, ਉਹ ਤੇ ਅਤ ਦਾ ਅੰਨਾ ਹੁੰਦਾ ਤੇ ਅਤ ਦਾ ਬੋਲਾ ਵੀ ਉਹੀਓ ਹੁੰਦਾ। ਹੁਣ ਵਿਚਾਰ ਤੁਸੀਂ ਆਪ ਕਰੋ ਵੀ ਜਿਹੜੀ ਲక్ష్ਮੀ ਦੀ ਆਪਾਂ ਪੂਜਾ ਕਰਨੀ ਹੈ, ਕਿ ਸਿੱਖ ਨੂੰ ਗੁਰੂ ਕਹਿੰਦਾ ਵੀ ਉਹਦੀ ਪੂਜਾ ਕੀਤੀ ਜਾਵੇ? ਦੇਖੋ ਧਨ ਜਿਹੜਾ ਗੁਜਰਾਨ, ਗੁਰਬਾਣੀ ਨੇ ਕਿਹਾ, ਸਿਧਾਂਤਕ ਤੌਰ ਤੇ ਆਪਾਂ ਗੱਲ ਕਰੀਏ, ਧਨ ਜਿਹੜਾ ਸਾਡੇ ਕੋਲ ਗੁਜਰਾਨ ਚਾਹੀਦਾ, ਪਰ ਇਹ ਗੁਰਮਤ ਨਹੀਂ ਮੰਨਦੀ ਵੀ ਆਪਾਂ ਧਨ ਦੀ ਪੂਜਾ ਕਰਨ ਬਹਿ ਜਾਣਾ, ਆਪਾਂ ਧਨ ਪੂਜਕ ਹਾਂ। ਇਹ ਸਤਿਗੁਰੂ ਨੇ ਬਿਲਕੁਲ ਨਹੀਂ ਕਿਹਾ। ਤੁਸੀਂ ਦੇਖ ਲਓ ਵੀ ਗੁਰਬਾਣੀ ਵਿੱਚ ਚਾਹੇ ਕਿਸੇ ਵੀ ਦੇਵੀ ਦੇਵਤੇ ਦੀ ਜਦੋਂ ਵੀ ਗੱਲ ਆਉਂਦੀ ਹੈ, ਗੁਰੂ ਨੇ ਕਦੀ ਨਹੀਂ ਕਿਹਾ ਵੀ ਆਪਾਂ ਉਹਦੀ ਪੂਜਾ ਕਰਨੀ ਹੈ। ਮਹਾਰਾਜ ਬਿਲਕੁਲ ਨਹੀਂ ਕਹਿੰਦੇ। ਪਰ ਮਾਫ ਕਰਨਾ ਜੀ, ਘੱਟ ਆਪਾਂ ਵੀ ਨਹੀਂ ਕਰਨੀ। ਆਪਾਂ ਕਹਿਣਾ ਦੀਵਾਲੀ ਮਨਾਣੀ ਵੀ ਹੈ, ਔਰ ਮਨਾਕੇ ਵੀ ਆਪਾਂ ਇਹ ਕਹਿਣਾ ਵੀ ਨਾ ਨਾ ਜੀ ਅਸੀਂ ਕਿਤੇ ਲక్ష్ਮੀ ਦੀ ਪੂਜਾ ਕੀਤੀ ਹੈ, ਕਹਿਣਾ ਆਪਾਂ ਇਹ। ਔਰ ਕਮਾਲ ਦੀ ਗੱਲ, ਅਗਲੇ ਦਿਨ ਟਿੱਕਾ ਭਾਈ ਦੂਜ, ਫਿਰ ਵਿਸ਼ਵਕਰਮਾ ਡੇ, ਉਹ ਵੀ ਨਾਲ ਆਉਣਾ।
ਕਰਨਾ ਕਿ ਜੀ ਨਹੀਂ ਕਰਨਾ ਆਪਾਂ? ਮੈਂ ਬੇਨਤੀ ਕਰਾਂ ਜੀ, ਦੇਖੋ ਗੱਲਾਂ ਜਾਂ ਵਿਚਾਰਾਂ ਆਪਾਂ ਹੋਰ ਵੀ ਕਰ ਸਕਦੇ ਹਾਂ, ਪਰ ਜਿਹੜੀ ਸਾਨੂੰ ਲੋੜ ਹੈ ਆਪਾਂ ਉਹ ਗੱਲ ਕਰੀਏ ਨਾ। ਜਿਹੜੀ ਗੱਲ ਦੀ ਆਪਾਂ ਲੋੜ ਹੈ, ਆਪਾਂ ਐਡਵਾਂਸ ਤਿਆਰੀ ਕਰਾਂਗੇ ਤਾਂ ਹੀ ਉਹ ਸਾਨੂੰ ਸਮਝ ਆਏਗਾ। ਆਪਣੇ ਬੱਚਿਆਂ ਨੂੰ ਤੁਸੀਂ ਤੇ ਸਮਝਾਉਣਾ ਵੀ ਭਾਈ ਮੇਰੇ ਬੱਚੇ, ਮੇਰੀਏ ਧੀਏ, ਇਹਦੇ ਨਾਲ ਆਪਣਾ ਟਿੱਕਾ ਭਾਈ ਦੂਜ ਹੋ ਗਿਆ, ਵਿਸ਼ਵਕਰਮਾ ਹੋ ਗਿਆ, ਇਹ ਸਾਡੇ ਹਿੰਦੂ ਭਰਾ ਮਨਾਉਣ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇਹਦਾ ਸਿੱਖ ਨਾਲ ਕੋਈ ਵੀ ਦਾਦਿਆਂ ਪੜਦਾਦਿਆਂ ਦਾ ਸਾਡਾ ਕੋਈ ਸੰਬੰਧ ਨਹੀਂ ਇਹਦੇ ਨਾਲ। ਇੱਥੇ ਲਫ਼ਜ਼ ਆਇਆ ਜੇ ਅਨਿੱਤਿ ਵਿਤੰ, ਵਿਤੰਗ ਦਾ ਮਤਲਬ ਪੈਸਾ, ਵਿੱਤ ਲਫ਼ਜ਼ ਵਰਤਿਆ ਹੀ ਪੈਸੇ ਲਈ ਜਾਂਦਾ ਬਈ ਤੂੰ ਉਸ ਪੈਸੇ ਦੇ ਮਗਰ ਦੌੜਿਆ ਫਿਰਦਾ ਜਿਹੜਾ ਅਨਿੱਤ ਆ, ਨਹੀਂ ਰਹਿਣ ਵਾਲਾ, ਜਿਹੜਾ ਕੀ ਹੈ, ਰਹਿਣ ਵਾਲਾ ਨਹੀਂ, ਖਤਮ ਹੋਣ ਵਾਲਾ। ਪੈਸਾ ਕਿਹਦਾ ਮਿੱਤ ਹੋਇਆ? ਯਾਦ ਰੱਖੋ, ਪੈਸਾ ਕਿਹਦਾ ਮਿੱਤ ਹੋਇਆ? ਮੈਂ ਇੱਕ ਸ਼ਬਦ ਲੱਗਾ ਵਰਤਨ, ਗੁਸਤਾਖੀ ਮਾਫ ਕਰਨਾ। ਆਪਣੇ ਪੁੱਤਰਾਂ ਵੱਲ ਆਪਾਂ ਝਾਤੀ ਮਾਰੀਏ, ਉਹ ਸਨ ਆਫ ਸਰਦਾਰ ਨੇ ਜਾਂ ਸਨ ਆਫ ਮਨੀ ਬਣੇ ਹੋਏ ਨੇ? ਉਹ ਪੈਸੇ ਦੇ ਪੁੱਤ ਨੇ ਜਾਂ ਸਰਦਾਰ ਦੇ ਪੁੱਤ ਨੇ? ਇਹ ਸਾਨੂੰ ਆਪ ਸੋਚਣਾ ਪਏਗਾ। ਜਦੋਂ ਘਰ ਦੇ ਵਿੱਚ ਪੁੱਤ ਦਾ ਵਿਆਹ ਹੁੰਦਾ ਹੈ, ਜਦੋਂ ਅਸੀਂ ਦਾਜ ਦੀ ਗੱਲ ਕਰਦੇ ਹਾਂ, ਉਦੋਂ ਮਤਾਂ ਆਪਣੇ ਆਪ ਨੂੰ ਕਹੀਏ ਵੀ ਅਸੀਂ ਪੁੱਤ ਸਰਦਾਰਾਂ ਦੇ ਹਾਂ, ਉਦੋਂ ਤਾਂ ਅਸੀਂ ਪੈਸੇ ਦੇ ਪੁੱਤ ਬਣ ਜਾਂਦੇ ਹਾਂ। ਸਾਨੂੰ ਫਰਿੱਜ ਵੀ ਚਾਹੀਦੀ ਹੈ, ਗੱਡੀ ਵੀ ਚਾਹੀਦੀ ਹੈ, ਸਕੂਟਰ ਵੀ ਚਾਹੀਦਾ। ਉਦੋਂ ਅਸੀਂ ਕੀ ਲక్ష్ਮੀ ਦੀ ਪੂਜਾ ਨੂੰ ਨਹੀਂ ਮੰਨਦੇ? ਉਸ ਵੇਲੇ ਅਸਿੱਧੇ ਜਾਂ ਸਿੱਧੇ ਢੰਗ ਨਾਲ ਮੰਨ ਰਹੇ ਹਾਂ ਆਪਾਂ, ਔਰ ਕਹਿ ਆਪਾਂ ਰਹੇ ਵੀ ਨਹੀਂ ਜੀ ਨਹੀਂ, ਆਪਾਂ ਲక్ష్ਮੀ ਦੀ ਪੂਜਾ ਨਹੀਂ ਕਰਦੇ। ਆਪਾਂ ਕਹਿਣਾ ਇਹ ਗੱਲ ਹੈ। ਸਤਿਗੁਰੂ ਇੱਥੇ ਉਹ ਗੱਲ ਖੋਲ ਰਹੇ ਨੇ ਵੀ ਅਨਿੱਤਿ ਵਿਤੰ, ਉਹ ਗੁਰੂ ਦਿਆ ਸਿੱਖਾ, ਤੇਰਾ ਵਿੱਤ ਨਾਲ ਕੋਈ ਗੱਲ ਨਹੀਂ ਹੈਗੀ, ਤੇਰੀ ਵਿੱਤ ਨਾਲ ਤੇਰਾ ਕੋਈ ਲੈਣਾ ਦੇਣਾ ਨਹੀਂ। ਹਾਂ, ਜਿਹੜਾ ਵਿੱਤ ਪੈਸਾ, ਮੈਂ ਬੇਨਤੀ ਕੀਤੀ ਪੈਸਾ ਗੁਜਰਾਨ, ਪੈਸਾ ਕੀ ਹੈ ਜੀ? ਗੁਜਰਾਨ ਕਰਨ ਵਾਸਤੇ, ਆਏ ਗਏ ਦੀ ਸੇਵਾ ਹਿੱਤ, ਆਏ ਗਏ ਦੀ ਸੇਵਾ। ਚਲੋ ਭਵਿੱਖ ਲਈ ਜੇ 4 ਰੁਪਈਏ ਜੋੜ ਲੈ, ਗੁਰਮਤ ਕੋਈ ਮਨਾ ਨਹੀਂ ਕਰਦੀ, ਪਰ ਸਾਰੀ ਜ਼ਿੰਦਗੀ ਲਾਈ ਇਹਦੇ ਤੇ ਦੇਣੀ, ਪੈਸਾ ਪੈਸਾ ਸਾਰੀ ਉਮਰ ਇਹਦੇ ਤੇ ਲਾਤੀ। ਮੈਨੂੰ ਬੜੇ ਐਸੇ ਵੀਰ ਬਜ਼ੁਰਗ ਮਿਲੇ, ਉਹ ਕਹਿੰਦੇ ਨੇ ਵੀ ਅਸੀਂ ਪੈਸਾ ਬੜਾ ਕਮਾਇਆ, ਪੈਸਾ ਬਹੁਤ ਕਮਾ ਲਿਆ, ਪਰ ਕਮਾਲ ਦੀ ਗੱਲ ਇਹ ਹੈ ਵੀ ਅਸੀਂ ਹਜੇ ਧੀਆਂ ਪੁੱਤ ਨਾ ਸਾਂਭ ਸਕੇ। ਐਨਰਜੀ ਉਧਰ ਲੱਗ ਗਈ ਨਾ ਸਾਰੀ। ਆਪਾਂ ਗੱਲ ਸੰਪੂਰਨ ਕਰਕੇ ਫਿਰ ਅੱਗੇ ਵੀ ਵਧੀਏ। ਮੈਂ ਬੇਨਤੀ ਕਰਨ ਲੱਗਾ ਸੀਗਾ ਵੀ ਅਸੀਂ ਭੋਲੇਪਣ ਦਾ ਸ਼ਿਕਾਰ ਹੋ ਕਰਕੇ ਫਿਰ ਆਪਾਂ ਕਹਿਣਾ ਵੀ ਨਹੀਂ ਆਪਾਂ ਜੀ ਸਾਡਾ ਦੀਵਾਲੀ ਨਾਲ ਕੋਈ ਲੈਣਾ ਦੇਣਾ ਨਹੀਂ। ਬੇਨਤੀ ਕਰਦਾ ਜਾਵਾਂ, 26 ਅਕਤੂਬਰ 1619 ਈਸਵੀ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲੇ ਤੋਂ ਬਾਹਰ ਆਉਂਦੇ ਨੇ। ਉਹ 52 ਕਲੀਆ ਸਤਿਗੁਰੂ ਜੀ ਨੇ ਚੋਲਾ ਸਵਾਣਾ। ਉੱਥੋਂ ਦਾ ਜਿਹੜਾ ਦਰੋਗਾ ਆ ਹਰੀਦਾਸ ਯਾਦਵ, ਉਹ ਗੁਰੂ ਸਾਹਿਬ ਲਈ ਇਹ ਸਮਾ ਕੇ ਲਿਆਉਂਦਾ 52 ਕਲੀਆ ਜਿਹੜਾ ਚੋਲਾ ਹੈ।
ਸਭ ਤੋਂ ਪਹਿਲਾਂ ਸਤਿਗੁਰੂ ਦਾ ਸਟੇ ਜਿਹੜਾ ਹੋਇਆ, ਪਹਿਲਾ ਸਟੇ ਜਿਹੜਾ ਆ, ਅਕੋਰਡਿੰਗ ਟੂ ਸਿੱਖ ਤਵਾਰੀਖ, ਉਹਦੇ ਵਿੱਚ ਇਹ ਗੱਲ ਲਿਖੀ, ਤੁਸੀਂ ਵੇਖ ਵੀ ਸਕਦੇ ਜੇ। ਪਹਿਲਾ ਜਿਹੜਾ ਸਟੇ ਗੁਰੂ ਸਾਹਿਬ ਪਤਾ ਪਹਿਲਾਂ ਕਿੱਥੇ ਆਏ ਨੇ? ਸਭ ਤੋਂ ਪਹਿਲਾਂ ਹਰੀਦਾਸ ਯਾਦਵ ਜਿਹੜਾ ਦਰੋਗਾ ਸੀਗਾ, ਉਹ ਮਹਾਰਾਜ ਨੂੰ ਆਪਣੇ ਘਰ ਲੈ ਕੇ ਗਿਆ। ਸਭ ਤੋਂ ਪਹਿਲਾਂ ਜਦੋਂ ਮਹਾਰਾਜ ਉੱਥੋਂ ਆਉਂਦੇ ਨਾ, ਇਹ ਤਰੀਕ ਕਿਹੜੀ ਹੈ? 26 ਅਕਤੂਬਰ 1619 ਈਸਵੀ। ਆਹ ਮਹੀਨਾ ਕਿਹੜਾ ਵੀ? ਅਕਤੂਬਰ ਦਾ। ਬੇਨਤੀ ਆਪਾਂ ਕਰ ਰਹੇ 26 ਅਕਤੂਬਰ 1619। ਉਸ ਤੋਂ ਬਾਅਦ ਵਿੱਚ ਗੁਰੂ ਸਾਹਿਬ ਗਏ ਨੇ, ਗੌਰ ਕਰਿਓ, ਮਹਾਰਾਜ ਦਾ ਇਸ ਤੋਂ ਬਾਅਦ ਸਤਿਗੁਰੂ ਆਏ ਨੇ ਗੋਇੰਦਵਾਲ ਸਾਹਿਬ ਜਨਵਰੀ ਮਹੀਨੇ 'ਚ, ਜਨਵਰੀ 1620। ਅਕਤੂਬਰ ਤੋਂ ਬਾਅਦ ਦਿੱਲੀ ਤੋਂ ਸਤਿਗੁਰੂ ਕਿੱਥੇ ਆਏ? ਗੋਇੰਦਵਾਲ ਸਾਹਿਬ। ਗੌਰ ਕਰਨਾ ਜੀ, ਕਿਉਂਕਿ ਰਸਤੇ ਵਿੱਚ ਮਹਾਰਾਜ ਪ੍ਰਚਾਰ ਕਰਦੇ ਆ, ਸਿੱਖਾਂ ਨੂੰ, ਸੰਗਤਾਂ ਨੂੰ ਸੱਚ ਦੀ ਵਿਚਾਰ ਦ੍ਰਿੜ ਕਰਵਾਉਂਦੇ ਆ। ਗੋਇੰਦਵਾਲ ਤੋਂ ਬਾਅਦ ਮਹਾਰਾਜ ਦਾ ਟੂਰ ਬਣਿਆ ਜੀ ਕਲਾਨੌਰ, ਗੁਰਦਾਸਪੁਰ ਦਾ ਏਰੀਆ, ਗੁਰਦਾਸਪੁਰ ਦਾ ਏਰੀਆ। ਇਹਦੇ ਨਾਲ ਕਹਾਵਤ ਵੀ ਜੁੜੀ ਹੋਈ ਹੈ, ਜਿਹਨੇ ਵੇਖਿਆ ਨਹੀਂ ਲਾਹੌਰ ਉਹ ਵੇਖੇ ਕਲਾਨੌਰ। ਉਹੀਓ ਕਲਾਨੌਰ ਜਿਹੜਾ ਗੁਰਦਾਸਪੁਰ ਦੇ ਏਰੀਏ 'ਚ ਹੈ। ਕਲਾਨੌਰ ਤੋਂ ਬਾਅਦ ਮਹਾਰਾਜ ਨਿਕਲ ਗਏ ਜੰਮੂ ਨੂੰ। ਔਰ ਗੌਰ ਕਰਨਾ, ਇਸ ਟੂਰ ਦੇ ਵਿੱਚ ਗੁਰੂ ਸਾਹਿਬ ਨੂੰ ਜਹਾਂਗੀਰ ਵੀ ਮਿਲਿਆ। ਇੱਕ ਵਾਰ ਨਹੀਂ, ਦੋ ਵਾਰ ਮਿਲਦਾ। ਜੰਮੂ ਤੱਕ ਸਤਿਗੁਰੂ ਦੇ ਨਾਲ ਇਹ ਜਹਾਂਗੀਰ ਗਿਆ। ਫਿਰ ਜਹਾਂਗੀਰ ਨੇ ਆਪਣਾ ਵੱਖਰਾ ਰਸਤਾ ਰੱਖਿਆ ਤੇ ਸਤਿਗੁਰੂ ਪ੍ਰਚਾਰ ਲਈ ਵੱਖਰਾ। ਉਹਦੇ ਤੋਂ ਬਾਅਦ ਵਿੱਚ ਮਹਾਰਾਜ ਪ੍ਰਚਾਰ ਕਰਦਿਆਂ ਕਰਦਿਆਂ ਦਸੰਬਰ ਮਹੀਨੇ 'ਚ 1620 ਈਸਵੀ, 1619 'ਚ ਰਿਹਾਈ ਹੁੰਦੀ ਹੈ ਜੀ, 1620 ਅਗਲਾ ਸਾਲ ਦਸੰਬਰ ਮਹੀਨੇ ਦਾ, ਕਰੀਬਨ 20 ਦਸੰਬਰ ਕਈ ਮੰਨਦੇ ਨੇ, 20 ਦਸੰਬਰ 1620 ਈਸਵੀ ਨੂੰ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚਾ ਪਾਤਸ਼ਾਹ ਜੀ ਅੰਮ੍ਰਿਤਸਰ ਵਿੱਚ ਆਏ। ਕਿੱਥੇ ਆਏ ਜੀ? ਅੰਮ੍ਰਿਤਸਰ। ਪਹਿਲੀ ਵਾਰੀ ਰਿਹਾਈ ਤੋਂ ਬਾਅਦ, ਕਿਉਂਕਿ ਆਮ ਤੌਰ ਤੇ ਇਹੋ ਗੱਲ ਜੋੜੀ ਜਾਂਦੀ ਹੈ ਵੀ ਸਤਿਗੁਰੂ ਜੀ ਜਦੋਂ ਰਿਹਾ ਹੋਣ ਤੋਂ ਬਾਅਦ ਅੰਮ੍ਰਿਤਸਰ ਵਿੱਚ ਆਏ ਤੇ ਉਸ ਵੇਲੇ ਇਹ ਗੱਲ ਜੋੜ ਦਿੱਤੀ ਗਈ ਵੀ ਸਿੱਖਾਂ ਉਸ ਵੇਲੇ ਦੀਪਮਾਲਾ ਕੀਤੀ। ਆਮ ਤੌਰ ਤੇ ਇਹ ਗੱਲ ਮਨੌਤ ਮੰਨੀ ਜਾਂਦੀ ਹੈ, ਪਰ ਗੌਰ ਕਰਿਓ, 20 ਦਸੰਬਰ 1620 ਈਸਵੀ, ਦਸੰਬਰ ਦੇ ਵਿੱਚ ਤਾਂ ਦੀਵਾਲੀ ਨਹੀਂ ਹੁੰਦੀ। ਦੀਵਾਲੀ ਕਦੋਂ ਹੈ? ਅਕਤੂਬਰ ਦੇ ਵਿੱਚ। ਪਰ ਗੁਰੂ ਨਾਲ ਜੋੜ ਦਿੱਤੀ ਗਈ। ਕਾਰਨ ਕੀ ਹੈ ਜੋੜਨ ਦਾ? ਕੋਈ ਤੇ ਪਿੱਛੇ ਕਾਰਨ ਤੇ ਹੋਏਗਾ ਨਾ, ਕੋਈ ਨਾ ਕੋਈ ਕਾਰਨ। ਇਹ ਹੈ ਮੇਰਿਓ ਵੀਰੋ, ਕਾਰਨ ਇਹ ਹੈ ਵੀ ਕਿਸੇ ਨਾ ਕਿਸੇ ਢੰਗ ਦੇ ਨਾਲ ਉਹ ਲੋਕ ਸਾਬਤ ਕਰਨਾ ਚਾਹੁੰਦੇ ਨੇ ਵੀ ਇਹ ਸਾਡੇ ਵਿੱਚੋਂ ਨਿਕਲੇ ਹੋਏ ਨੇ। ਕਾਰਨ ਇਹ ਹੈ, ਜਦੋਂ ਤੁਸੀਂ ਪੜ੍ਹਦੇ ਆ ਨਾ ਆਹ ਬੋਲ ਵੀ ਹਮ ਕਾਹੂ ਕੀ ਕਾਣ ਨਾ ਕੱਢਤੇ, ਵੀ ਭਾਈ ਅਸੀਂ ਸੱਚ ਤੋਂ ਬਿਨਾਂ ਕਿਸੇ ਦੇ ਪੈਰੋਕਾਰ ਨਹੀਂ ਹੈਗੇ। ਹਮ ਕਾਹੂ ਕੀ ਕਾਣ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ, ਅਸੀਂ ਆਪਣੇ ਗੁਰੂ ਦੇ ਮਗਰ ਚੱਲਣ ਵਾਲੇ ਹਾਂ। ਸੋ ਸੰਗਤ ਜੀ, ਪਿਛਲਾ ਸਾਲ ਤੁਹਾਨੂੰ ਭੁੱਲਣਾ ਨਹੀਂ ਚਾਹੀਦਾ ਵੀ ਕੀ ਹੋਇਆ ਸੀਗਾ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ। ਪਿਛਲੇ ਸਾਲ ਮਾਰ ਆਪਾਂ ਰੌਲਾ ਪਾਇਆ ਸੀਗਾ ਵੀ ਕਾਲੀ ਦੀਵਾਲੀ ਹੈ, ਕਾਲੀ ਦੀਵਾਲੀ ਹੈ, ਕਾਲੀ ਦੀਵਾਲੀ ਹੈ। ਹੁਣ ਉਹ ਦੀਵਾਲੀ ਕਿੱਥੇ ਚਲੀ ਗਈ ਜੀ? ਕੀ ਇੰਨੀ ਜਲਦੀ ਆਪਾਂ ਭੁੱਲ ਜਾਂਦੇ ਹਾਂ? ਇਸੇ ਕਰਕੇ ਲੇਖਕਾਂ ਨੂੰ, ਇਤਿਹਾਸਕਾਰਾਂ ਨੂੰ ਲਿਖਣਾ ਪਿਆ ਵੀ ਸਿੱਖ ਕੌਮ ਇਹੋ ਜਿਹੀ ਭੋਲੀ ਕੌਮ ਆ, ਇਹ ਬੜੀ ਜਲਦੀ ਆਪਣੇ ਪਿਛੋਕੜ ਨੂੰ ਭੁੱਲ ਜਾਂਦੀ, ਬੜੀ ਜਲਦੀ, ਬਹੁਤ ਜਲਦੀ ਭੁੱਲ ਜਾਂਦੀ ਹੈ। ਉਹ ਤੇ ਚਲੋ ਉਹਨਾਂ ਵੀਰਾਂ ਦਾ ਨਾਲ ਜੁੜੀ ਹੋਈ ਇੱਕ ਮਨੌਤ ਹੈ, ਉਹ ਕਰਨ ਨਾ ਕਰਨ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਪਰ ਵੀਰੋ, ਅਸੀਂ ਤੇ ਗੁਰੂ ਦੇ ਕਰਜ਼ਦਾਰ ਹਾਂ, ਸਾਡਾ ਇਹਨਾਂ ਗੱਲਾਂ ਨਾਲ ਕੋਈ ਲੈਣਾ ਦੇਣਾ ਨਹੀਂ। ਅਸੀਂ ਆਵਾਂਗੇ ਦੀਵੇ ਲੈ ਕੇ ਗੁਰਦੁਆਰੇ ਨੂੰ, ਕਦੀ ਪੁੱਛਿਆ ਹੀ ਨਹੀਂ ਗੁਰੂ ਨੂੰ ਵੀ ਗੁਰੂ ਸਾਹਿਬ ਤੁਸੀਂ ਕਿਹੜੇ ਦੀਵੇ ਦੀ ਗੱਲ ਕੀਤੀ, ਕਿਹੜਾ ਦੀਵਾ ਜਗਾਉਣਾ ਆ? ਮਹਾਰਾਜ ਨੇ ਭਲਾ ਕੀ ਕਿਹਾ? ਮਹਾਰਾਜ ਕਹਿੰਦੇ ਵੀ ਨਾਮ ਤੇਰੋ ਦੀਵਾ। ਜੇ ਦੀਵਾਲੀ ਮਨਾਉਣ ਦਾ ਜ਼ਿਆਦਾ ਹੀ ਚਾਅ ਆਪਾਂ ਨੂੰ ਹੈਗਾ ਆ ਤਾਂ ਆਪਣੇ ਘਰ ਵਿੱਚ, ਹਿਰਦੇ ਰੂਪੀ ਘਰ ਵਿੱਚ ਆਹ ਦੀਵਾ ਜਗਾਓ। ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਭਗਤ ਰਵਿਦਾਸ ਸਾਹਿਬ ਜੀ। ਜੇ ਦੀਵਾ ਜਗਾਉਣਾ ਹੀ ਹੈ ਤਾਂ ਫਿਰ ਦੀਵਾ ਕਿਹੜਾ ਜਗਾਇਆ ਜਾਵੇ? ਦੀਵਾ ਮੇਰਾ ਏਕ ਨਾਮ, ਗੁਰਬਾਣੀ। ਮੇਰਾ ਦੀਵਾ ਕਿਹੜਾ ਹੈ ਜੀ? ਗੁਰੂ ਦਾ ਨਾਮ। ਗੁਰੂ ਦਾ ਨਾਮ ਮੇਰੇ ਵਾਸਤੇ ਦੀਵਾ ਹੈ। ਜੇ ਦੀਵਾ ਜਗਾਉਣਾ ਹੀ ਹੈ ਤਾਂ ਫਿਰ ਕਿਹੜਾ ਦੀਵਾ ਜਗਾਇਆ ਜਾਵੇ? ਉਹ ਸੱਚ ਦਾ ਦੀਵਾ ਜਗਾਇਆ ਜਾਵੇ। ਸਤਿਗੁਰਾਂ ਨੇ ਬਾਣੀ 'ਚ ਬੜੀ ਵਧੀਆ ਗੱਲ ਕਹੀ ਹੈ। ਮਹਾਰਾਜ ਕਹਿੰਦੇ ਵੀ ਭਾਈ ਦੇਖੋ, ਬਾਹਰ ਦਿਸੈ ਚਾਨਣਾ, ਬਾਹਰ ਕੀ ਹੈ? ਲਾਈਟ ਕੀਤੀ ਪਈ ਹੈ, ਬਾਹਰ ਬੜੇ ਤਰ੍ਹਾਂ ਦੀਆਂ ਲਾਈਟਸ ਚੱਲ ਰਹੀਆਂ ਨੇ। ਬਾਹਰ ਦਿਸੈ ਚਾਨਣਾ, ਬਾਹਰ ਬੜਾ ਚਾਨਣਾ ਹੈ, ਦਿਲ ਅੰਧਿਆਰੀ ਰਾਤ। ਦਿਲ ਵਿੱਚ ਕੀ ਹੈ? ਰਾਤ ਪਈ ਹੋਈ ਹੈ। ਬਾਹਰੋਂ ਮਨੁੱਖ ਨੇ ਬੜੀਆਂ ਲਾਈਟਸ ਜਗਾਈਆਂ ਨੇ, ਜਿਹਨੂੰ ਗੁਰੂ ਅੰਗਦ ਸਾਹਿਬ ਜੀ ਨੇ ਵੀ ਕਿਹਾ, ਜੇ ਸੌ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ ਏਤੇ ਚਾਨਣ। ਗੁਰਦੁਆਰੇ ਦੇ ਬਾਹਰ ਦੀਵੇ ਲਾਉਣ ਨਾਲ ਕੀ ਹੋ ਜਾਏਗਾ ਜੀ? ਸੋਚਣ ਵਾਲੀ ਗੱਲ ਹੈ ਨਾ। ਜੇ ਆਪਾਂ ਗੁਰਦੁਆਰੇ ਮੋਮਬੱਤੀਆਂ ਜਾਂ ਦੀਵੇ ਲੈ ਕੇ ਆਏ, ਉਹਦੇ ਨਾਲ ਕੀ ਹੋ ਜਾਏਗਾ? ਮੈਂ ਤੇ ਬੜੀ ਸਪਸ਼ਟ ਜਿਹੀ ਬੇਨਤੀ ਕਰ ਰਿਹਾ, ਜਿਹੜੇ ਦੀਵੇ, ਮੋਮਬੱਤੀਆਂ, ਪਟਾਕੇ ਆਪਾਂ ਪੈਸੇ ਨੂੰ ਅੱਗ ਲਾਣੀ ਹੈ, ਅੱਗ ਲਾਉਣ ਵਾਲੀ ਗੱਲ ਹੈ ਨਾ ਜੀ, ਪੈਸੇ ਨੂੰ ਅੱਗ ਲਾਉਣ ਵਾਲੀ ਗੱਲ ਹੈ, ਹੋਰ ਕੀ ਹੈ? ਔਰ ਬਿਨਾਂ ਕਿਸੇ ਕਾਰਨ ਤੋਂ, ਬਿਨਾਂ ਕਿਸੇ ਕਾਰਨ ਤੋਂ ਜੇ ਆਪਾਂ ਉਸੇ ਹੀ ਪੈਸੇ ਨੂੰ ਸੇਵ ਕਰਕੇ ਕਿਸੇ ਧੀ ਦੇ ਆਨੰਦ ਕਾਰਜ ਵਿੱਚ ਲਾ ਦਈਏ ਤਾਂ ਮੈਂ ਸਮਝਦਾ ਵੀ ਇਹਦੇ ਤੋਂ ਵਧੀਆ ਦੀਵਾਲੀ ਕੋਈ ਨਹੀਂ ਹੋ ਸਕਦੀ, ਇਸ ਤੋਂ ਵਧੀਆ ਢੰਗ ਵਾਲੀ ਵੀ ਉਸੇ ਪੈਸੇ ਨੂੰ ਆਪਾਂ ਚੰਗੀ ਜਗ੍ਹਾ ਲਾਤਾ।
ਉਸੇ ਪੈਸੇ ਨੂੰ। ਪਰ ਕਮਾਲ ਦੀ ਗੱਲ ਇਹ ਹੈ, ਜਿੱਥੇ ਆਮ ਸਿੱਖ ਨੇ ਕੋਈ ਕਸਰ ਨਹੀਂ ਨਾ ਛੱਡਣੀ, ਉੱਥੇ ਸਟੇਜ 'ਤੇ ਬੈਠਣ ਵਾਲੇ ਭਾਈਆਂ ਨੇ ਵੀ ਕੰਮ ਘੱਟ ਨਹੀਂ ਕਰਨਾ। ਉਹਨਾਂ ਨੇ ਵੀ ਤੁਹਾਨੂੰ ਉਦਣ ਸ਼ਬਦ ਉਹ ਪੜ੍ਹਾਉਣਾ ਵੀ ਦੀਵਾਲੀ ਕੀ ਰਾਤ ਦੀਵੇ ਬਾਲੀਅਨ, ਵੀ ਸ਼ਬਦ ਪੜ੍ਹੋ ਉਦਣ। ਦੇਖੋ ਕਿੰਨੀ ਘੁਸਪੈਠ ਆ, ਮਾਫ ਕਰਿਓ ਜਿਹੜਾ ਮੈਂ ਸ਼ਬਦ ਵਰਤ ਰਿਹਾ, ਵੀ ਗੱਲ ਹੈ ਕੀ ਆ, ਕਹਿਆ ਕੀ ਜਾ ਰਿਹਾ। ਉੱਥੇ ਭਾਈ ਗੁਰਦਾਸ ਜੀ ਨੇ ਇੱਕ ਰੈਫਰੈਂਸ ਵਰਤਿਆ, ਇੱਕ ਉਦਾਹਰਣ ਵਰਤੀ ਹੈ ਵੀ ਜਿਵੇਂ ਦੀਵਾਲੀ ਦੀ ਰਾਤ ਨੂੰ ਦੀਵੇ ਬਲਦੇ, ਬਸ ਇੰਨੀ ਗੱਲ ਕਹੀ ਗਈ ਹੈ ਉਸ ਲਾਈਨ ਦੇ ਵਿੱਚ। ਹੋਰ ਉਹਦਾ ਵਿੱਚ ਇਹ ਨਹੀਂ ਕਿਹਾ ਗਿਆ ਵੀ ਤੁਸੀਂ ਦੀਵਾਲੀ ਦੀ ਰਾਤ ਨੂੰ ਦੀਵੇ ਬਾਲੋ, ਉੱਥੇ ਗੱਲ ਨਹੀਂ ਕਹੀ ਗਈ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਰਿਹਾਈ ਤੋਂ ਲੈ ਕੇ ਮਹਾਰਾਜ ਦਾ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਆਉਣਾ ਕਰੀਬਨ ਕਰੀਬਨ 1 ਸਾਲ ਦਾ ਲਗਭਗ ਫਰਕ ਆ, 1 ਸਾਲ ਦਾ। ਫਿਰ ਦੀਵੇ ਬਾਲਣ ਦਾ ਕਿਆ ਕਾਰਨ? ਅਸੀਂ ਆਨੇ ਨਾ ਵੀ ਲਓ ਜੀ ਭਾਈ ਜੀ ਨੇ ਇਹ ਪੜ੍ਹੀ ਭਾਈ ਗੁਰਦਾਸ ਜੀ ਦੀ ਪੌੜੀ, ਥਾਲ ਵਿੱਚ ਆਪਾਂ ਦੀਵੇ ਲੈ ਕੇ ਗੁਰਦੁਆਰੇ ਮੋਮਬੱਤੀਆਂ ਲੈ ਕੇ। ਅਗਲੇ ਦਿਨ ਪਤਾ ਜੀ ਕੀ ਹੁੰਦਾ ਸਾਡੇ ਦੀਵਿਆਂ ਦਾ, ਸਾਡੀਆਂ ਮੋਮਬੱਤੀਆਂ ਦਾ? ਅਸੀਂ ਤੇ ਆਪਣੇ ਚਿੱਤੋਂ ਬੜੇ ਚਾਅ ਨਾਲ ਆਉਂਦੇ ਇੱਥੇ ਲੈ ਕੇ। ਅਗਲੇ ਦਿਨ ਗੁਰੂ ਪਿਆਰੇ ਸੇਵਾਦਾਰ ਜੀ ਉਹ ਖੁਰਚਣੇ ਲੈ ਕੇ ਉਹਨਾਂ ਨੂੰ ਖੁਰਚਣ ਡਏ ਹੁੰਦੇ ਆ, ਉਹਨਾਂ ਨੂੰ ਵਖਤ ਪਿਆ ਹੁੰਦਾ ਬਿਨਾਂ ਕਿਸੇ ਕਾਰਨ ਤੋਂ। ਉਹਦਾ ਕੋਈ ਕਾਰਨ ਨਹੀਂ ਹੈਗਾ, ਬਿਨਾਂ ਕਿਸੇ ਕਾਰਨ ਤੋਂ ਆਪਾਂ ਪੈਸਾ ਵੇਸਟ ਕਰ ਦੇਣਾ। ਔਰ ਫਿਰ ਸਾਰਾ ਕੁਝ ਕਰਨ ਤੋਂ ਬਾਅਦ ਆਪਾਂ ਬੜੇ ਮਾਣ ਨਾਲ ਕਹਿਣਾ ਸਾਡਾ ਜੀ ਦੀਵਾਲੀ ਨਾਲ ਕੋਈ ਲੈਣਾ ਦੇਣਾ ਨਹੀਂ। ਭਲੇ ਉਹ ਕੰਮ ਤੇ ਆਪਾਂ ਉਹੀਓ ਕਰ ਲਿਆ ਨਾ। ਸੰਗਤ ਜੀ, ਇਹ ਕੋਈ ਇਤਰਾਜ਼ ਕਰਨ ਵਾਲੀ ਗੱਲ ਨਹੀਂ, ਇਹ ਆਪਾਂ ਨੂੰ ਅਮਲ ਕਰਨਾ ਪਏਗਾ। ਇਕੱਲਾ ਇਸ ਗੱਲ ਦਾ ਨਾਅਰਾ ਲਾਈ ਜਾਓ ਲਾਈ ਜਾਓ ਵੀ ਅਸੀਂ ਬੜੇ ਵੱਖਰੇ ਹਾਂ, ਸਾਡੀ ਕੌਮ ਵੱਖਰੀ ਆ, ਇਕੱਲਾ ਨਾਅਰਾ ਲਾਉਣ ਨਾਲ ਅਸੀਂ ਵੱਖਰੇ ਨਹੀਂ ਹੋ ਜਾਣਾ। ਸਾਨੂੰ ਉੱਦਾਂ ਦੀ ਐਕਟੀਵਿਟੀ, ਉੱਦਾਂ ਦੀ ਹਰਕਤ ਵਿੱਚ ਆਉਣਾ ਹੀ ਪਵੇਗਾ, ਤਾਂ ਜਾ ਕੇ ਆਪਾਂ ਵੱਖਰੀ ਕੌਮ ਆਪਣੇ ਆਪ ਨੂੰ ਕਹਿ ਸਕਦੇ ਹਾਂ, ਤਾਂ ਜਾ ਕੇ, ਵਰਨਾ ਨਹੀਂ ਕਿਹਾ ਜਾ ਸਕਦਾ। ਲਓ ਸਤਿਗੁਰੂ ਦੇ ਅਗਲੇ ਬੋਲਾਂ ਆਪਾਂ ਵਧੀਏ।